ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਲਵੰਤ ਸਿੰਘ ਮੰਨਣ ਮੁਖ ਸਕੱਤਰ ਸ਼ੋਹਨੀ ਕੋਤਰਾ ਪੰਚ ਕਮੇਟੀ ਅੱਜ ਜੋ ਮੀਟਿੰਗ ਹੋਈ ਹੈ ਤੇ ਰੁਟੀਨ ਦੇ ਜਿਹੜੇ ਅਜੰਡਾ ਸੀ ਸਾਰੇ ਵੱਖ ਉਹ ਕੱਢੇ ਗਏ ਤੇ ਉਹਦੇ ਨਾਲ ਹੀ ਕਿਉਂਕਿ ਗੁਰਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸਤਾਬਦੀ ਹੈ ਜਿਹੜੀ 25 ਨਵੰਬਰ 2025 ਨੂੰ ਬڑے ਵੱਡੇ ਪੱਧਰ ਤੇ ਛੋਣੀ ਕਮੇਟੀ ਵੱਲੋਂ ਮਨਾਏ ਜਾ ਰਹੇ ਉਹਦੇ ਸਬੰਧ ਦੇ ਵਿੱਚ ਵੀ ਸਾਰੀ ਅੰਤਰ ਕਮੇਟੀ ਨੇ ਮੈਂਬਰਾਂ ਨੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਆ ਤੇ ਕਿਸ ਤਰ੍ਹਾਂ ਜਿਹੜੇ ਨਗਰ ਕੀਰਤਨ ਆ ਜਿੱਥੇ ਕਿਰਪਾ ਰਾਮ ਜੀ ਜੰਮੂ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਸੀ ਉੱਥੋਂ ਨਗਰ ਕੀਰਤਨ ਲੈ ਕੇ ਆਉਣਾ ਇਦਾਂ ਹੀ ਇਸਾਮ ਦੀ ਧਰਤੀ ਤੋਂ ਧੋਬੜੀ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਜਿਹੜਾ ਉਹ ਅਨੰਤਪੁਰ ਸਾਹਿਬ ਦੀ ਧਰਤੀ ਤੇ ਲਿਆਂਦਾ ਜਾਏਗਾ ਮੁੱਖ ਸਮਾਗਮ ਵੀ ਜਿਹੜਾ ਉਹ ਅਨੰਤਪੁਰ ਸਾਹਿਬ ਦੀ ਧਰਤੀ ਤੇ ਕੀਤਾ ਜਾਵੇਗਾ ਤੇ ਨਾਲ ਹੀ ਜਿੱਤਨੇ ਵੀ ਇਤਿਹਾਸਿਕ ਥਾਨਿਆਂ ਗੁਰਤੀਗਬਾਧ ਸਾਹਿਬ ਦੇ ਉਹਨਾਂ ਸਥਾਨਾਂ ਤੇ ਵੀ ਵੱਡੇ ਸਮਾਗਮ ਜਿਹੜੇ ਉਹ ਕੀਤੇ ਜਾਣਗੇ ਭਾਰਤ ਦੇ ਵਿੱਚ ਬਖ ਬਖ ਸਟੇਟਾਂ ਦੇ ਵਿੱਚ ਤੇ ਦੂਸਰਾ ਇੱਕ ਮਤਾ ਜਿਹੜਾ ਲਿਆਂਦਾ ਗਿਆ ਅੰਤਰ ਕਮੇਟੀ ਵੱਲੋਂ ਕਿ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਿੰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਨੇ ਆਪਣੀ ਟੰਡੋਰ ਦੇ ਵਿੱਚ ਬੜੇ ਵੱਡੇ ਕਾਰਜ ਕੀਤੇ ਆ ਔਰ ਬੜੀ ਵਧੀਆ ਉਹਨਾਂ ਦੀਆਂ ਸਭਾਵਾਂ ਰਹੀਆਂ ਤੇ ਅੰਤਰ ਕਮੇਟੀ ਨੇ ਉਹਨਾਂ ਨੂੰ ਸਾਦੀ ਦੀ ਸਾਰੀ ਅੰਤਰ ਕਮੇਟੀ ਨੇ ਜਾ ਕੇ ਘਰ ਜਾ ਕੇ ਬੇਨਤੀ ਕਰਨੀ ਹੈ ਕਿ ਉਹ ਆਪਣਾ ਉਹਦਾ ਜਿਹੜਾ ਆ ਕੇ ਸੰਭਾਲਣ ਤਾਂ ਕਿ ਸਭਾਵਾਂ ਜਿਹੜੀਆਂ ਅੱਗੇ ਚੱਲਦੀਆਂ ਜਿਹੜੀਆਂ ਜਿੱਦਾਂ ਉਹ ਨਿਰੰਤਰ ਚਲਾਉਂਦੇ ਰਹੇ ਆ ਉਹ ਸਭਾਵਾਂ ਜਿਹੜੀਆਂ ਸ਼ੂਨੀ ਕਮੇਟੀ ਦਾ ਨਿਰੰਤਰ ਚਲਾਉਣ ਇਹ ਜਿਹੜੀ ਬੇਨਤੀ ਕੀਤੀ ਗਈ ਹੈ ਦੂਜਾ ਕਿ ਉਹਨਾਂ ਦਾ ਅਸਤੀਫਾ ਜਿਹੜਾ ਨਾਮਜ਼ੂਰ ਕੀਤਾ ਗਿਆ ਤੇ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ ਸਾਰੀ ਅੰਤਰ ਕਮੇਟੀ ਨੇ ਹੁਣੇ ਜਾ ਰਹੇ ਜੀ ਹੁਣੇ ਜਾ ਰਹੇ ਜੀ ਇੱਕ ਮੰਨਣ ਸਾਹਿਬ ਜਿਹੜਾ ਇੱਕ ਰੋਲਾ ਪਿਆ ਹੋਇਆ ਕਿ ਜ세ਧਾਰ ਗੁਰਬੀਰ ਸਿੰਘ ਦੇ ਮਾਮਲੇ ਤੇ ਗਲਤ ਫੈਸਲਾ ਲਿਆ ਅੰਤਰ ਕਮੇਟੀ ਨੇ ਦੇਖੋ ਜੋ ਮੇਰੀ ਬੇਨਤੀ ਸੁਣ ਲਓ ਪਹਿਲਾਂ ਪਹਿਲਾਂ ਮੇਰੀ ਬੇਨਤੀ ਸੁਣ ਲਓ ਤੇ ਜਿਹੜੇ ਕਾਲ ਤਖਤ ਦੇ ਜ세ਧਾਰ ਸਾਹਿਬ ਨੇ ਕਿਹਾ ਕਿ ਸਿੱਖਿਆ ਨੀਤੀ ਜੋ ਹਿੰਦੁਸਤਾਨ ਦੀ ਸਰਕਾਰ ਨੇ ਘੜੀ ਹੈ ਉਹਦੇ ਲਈ ਪ੍ਰਚੋਲ ਕਰਨ ਦੀ ਬੇਨਤੀ ਜਿਹੜੀ ਐ ਅੰਤਰਨ ਕਮੇਟੀ ਨੇ ਕੀਤੀ ਐ ਇਸੇ ਤਰ੍ਹਾਂ ਉਹਨਾਂ ਨੇ ਧਰਮ ਪ੍ਰਚਾਰ ਦੀ ਲਹਿਰ ਨੂੰ ਹੋਰ ਪ੍ਰਚਨਨ ਕਰਨ ਲਈ ਕਿਹਾ ਅਸੀਂ ਦਵਾਬੇ ਤੋਂ ਜਿਹੜੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਹੋਈ ਐ ਤੇ ਇਸੇ ਤਰ੍ਹਾਂ ਬਾਕੀ ਦੇ ਤਖਤਾਂ ਤੋਂ ਵੀ ਜਿਹੜੇ ਕਾਲ ਤਖਤਾਂ ਤੋਂ ਵੀ ਤੇ ਦਮਨਵਾ ਸਾਹਿਬ ਤੋਂ ਵੀ ਤੇ ਕਿਸ ਗੱਟ ਸਾਹਿਬ ਤੋਂ ਵੀ ਅਸੀਂ ਵੱਡੀ ਪੱਧਰ ਤੇ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕਰਾਂਗੇ ਔਰ ਬਸਾਖੀ ਤੇ ਉਹਦਾ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਜਿਹੜੀ ਐ ਉਹ ਅਮਰ ਸੱਚਾ ਸਕੇਗੀ ਤੇ ਇਹ ਇਹ ਬੇਨਤੀਆਂ ਜਿਹੜੀਆਂ ਕੀਤੀਆਂ ਗਈਆਂ ਬਾਕੀ ਜਿਹੜਾ ਹੁਣ ਅਸੀਂ ਪ੍ਰਧਾਨ ਜੀ ਦੇ ਘਰ ਚੱਲੇ ਵਾਹਿਬ ਜੀ ਕਿੱਥੇ ਕਿੱਥੀ ਜਾਏਗੇ ਜੀ ਤੁਸੀਂ ਹੁਸ਼ਿਆਰਪੁਰ ਉਹਨਾਂ ਦੇ ਘਰ ਜਾਓਗੇ ਹਾਂ ਘਰ ਜਾਵੋਗੇ ਸਾਰੇ ਸਾਰੇ ਜੀ ਸਾਰੇ ਅੰਤਰਕਮੇਟੀ ਦੇ ਮੈਂਬਰ ਸਾਰੇ ਸਾਰੇ ਅੰਤਰਕਮੇਟੀ ਦੇ ਮੈਂਬਰ ਜਾਣਗੇ ਹਾਂ ਕਾਲਤਾਰ ਸਾਹਿਬ ਵੱਲੋਂ ਹੁਕਮ ਹੋਇਆ ਸੀ 7 ਮੈਂਬਰੀ ਕਮੇਟੀ ਦਾ ਉਹਦੇ ਵਿੱਚੋਂ ਧਾਮੀ ਸਾਹਿਬ ਪਾਸੇ ਹੋਗੇ ਸੀ ਸਾਹਿਬ ਪਾਸੇ ਦੇਖੋ ਜਿਹੜਾ ਏਜੰਡਾ ਤੈਅ ਕੀਤਾ ਗਿਆ ਜਿਹੜਾ ਆਪਾਂ ਨੇ ਇੱਥੇ ਅੱਜ ਡਿਸਕਸ ਕੀਤਾ ਜਿਸ ਬਾਰੇ ਤੇ ਉਹਦੇ ਲਈ ਮੈਂ ਤੁਹਾਨੂੰ ਆਪ ਜੀ ਦੱਸ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬੋਲੇ